ਹੈ ਕਿ ਇਸ ਵਾਰੀ ਕੁਦਰਤੀ ਮਾਰ ਹੈ ਜਿਹੜੀ ਉਹ ਪੰਜਾਬ ਦੇ ਉੱਪਰ ਔਰ ਬਾਕੀ ਜੋ ਨਾਰਦਰਨ ਸਟੇਟਸ ਨੇ ਉਹਨਾਂ ਦੇ ਉੱਪਰ ਵੀ ਕਾਫੀ ਪਈ ਹੈ। ਪੰਜਾਬ ਦੇ ਵਿੱਚ ਵੀ ਹੁਣ ਤੱਕ ਦੀਆਂ ਅਹ, ਸਭ ਤੋਂ ਵੱਧ ਬਾਰਿਸ਼ਾਂ ਨੇ ਜਿਹੜੀਆਂ ਉਹ ਪਈਆਂ ਨੇ ਔਰ ਉਸ ਤੋਂ ਵੀ ਵੱਡੀ ਹਾਲਾਤ ਗੰਭੀਰ ਬਣ ਗਏ, ਕਿਉਂਕਿ ਜੋ ਪਹਾੜੀ ਇਲਾਕਿਆਂ 'ਚ ਹਿਮਾਚਲ ਵਗੈਰਾ ਦੇ ਵਿੱਚੋਂ ਜੋ ਪਾਣੀ ਆ ਰਿਹਾ, ਜੋ ਉੱਥੇ ਫਲੈਸ਼ ਫਲੱਡਸ ਹੋ ਰਹੇ ਨੇ, ਬੱਦਲ ਫਟ ਰਹੇ ਨੇ, ਉਹਦੀ ਵਜ੍ਹਾ ਕਰਕੇ ਪੰਜਾਬ ਦੇ ਤਕਰੀਬਨ ਅੱਠ ਨੌਂ ਜ਼ਿਲ੍ਹੇ ਨੇ ਜਿਹੜੇ ਕਾਫੀ ਪ੍ਰਭਾਵਿਤ ਹੋਏ ਨੇ। ਤਾਂ ਕਿ ਸਾਰਿਆਂ ਨੇ ਇੱਕ ਆਪਦੀ ਨੈਤਿਕ ਤੌਰ ਦੇ ਉੱਪਰ ਜ਼ਿੰਮੇਵਾਰੀ ਸਮਝਦੇ ਹੋਏ ਇਹ ਅੱਜ ਅਹ, ਕੰਮ ਸਿਰੇ ਚਾੜਿਆ ਜਾ ਰਿਹਾ। ਗਿਆਰਾਂ ਟਰੱਕ ਸਮੱਗਰੀ ਦੇ, ਜਿਹਦੇ ਵਿੱਚ ਅਹ, ਲੋਕਾਂ ਦੇ ਲਈ ਰਾਸ਼ਨ, ਪਾਣੀ ਔਰ ਪਸ਼ੂਆਂ ਦੇ ਲਈ ਚਾਰਾ, ਇਹ ਤਿੰਨ ਚੀਜ਼ਾਂ ਦੀ ਹੀ ਮੇਨ ਡਿਮਾਂਡ ਹੈ ਜਿਹੜੀ ਉਹਨਾਂ ਏਰੀਆਜ਼ ਦੇ ਵਿੱਚੋਂ ਆ ਰਹੀ ਸੀਗੀ। ਤੇ ਇਹਦੇ ਗਿਆਰਾਂ ਟਰੱਕ ਨੇ ਜਿਹੜੇ ਉਹ ਅੱਜ ਸੁਨਾਮ ਦੀ ਸ਼ਹੀਦ ਊਧਮ ਸਿੰਘ ਜੀ ਦੀ ਪਵਿੱਤਰ ਧਰਤੀ ਤੋਂ ਅਹ, ਉਹਨਾਂ ਇਲਾਕਿਆਂ ਦੇ ਵਿੱਚ ਭੇਜ ਰਹੇ ਹਾਂ। ਜਦੋਂ ਸਾਰਾ, ਕਿਉਂਕਿ ਸਾਡੀ ਕੱਲ ਮੀਟਿੰਗ ਵੀ ਸੀਗੀ, ਸੀਐਮ ਸਾਹਿਬ ਅਹ, ਨੇ ਮੀਟਿੰਗ ਲਈ ਸੀਗੀ, ਤੇ ਵੈਸੇ ਵੀ ਮੈਂ ਅਹ, ਸਰਕਾਰ ਵਾਲੇ ਪਾਸਿਓਂ ਵੀ ਔਰ ਆਰਗੇਨਾਈਜੇਸ਼ਨ ਵਾਲੇ ਪਾਸੇ ਵੀ ਜਦੋਂ ਪ- ਪਤਾ ਕੀਤਾ ਤੇ ਤਕਰੀਬਨ ਛੇ ਏਰੀਆਜ਼ ਨੇ ਜਿਹੜੇ ਮੈਨੂੰ ਲੱਗਿਆ ਕਿ ਜਿੱਥੇ ਸਭ ਤੋਂ ਵੱਧ ਅ, ਇਸ ਸਮੇਂ ਰਾਸ਼ਨ ਦੀ ਜਾਂ ਚਾਰੇ ਦੀ ਲੋੜ ਹੈ, ਜਿਹਦੇ ਵਿੱਚ ਅ, ਡੇਰਾ ਬਾਬਾ ਨਾਨਕ, ਅਜਨਾਲਾ, ਅ, ਰਾਜਾ ਸਾਂਸੀ, ਅ, ਫਾਜ਼ਿਲਕਾ ਔਰ ਭੋਆ ਔਰ ਪੱਟੀ, ਇਹਨਾਂ ਛੇ ਇਲਾਕਿਆਂ ਦੇ ਵਿੱਚ ਇਹ ਗੱਡੀਆਂ ਨੇ ਜਿਹੜੀਆਂ ਇਹ ਜਾ ਰਹੀਆਂ ਨੇ। ਔਰ ਇਸ ਤੋਂ ਇਲਾਵਾ ਇਸ ਤਰ੍ਹਾਂ ਕਿ ਬਹੁਤ ਇਲਾਕਿਆਂ 'ਚ ਤਾਂ ਪਾਣੀ ਹਜੇ ਖੜਾ ਹੀ ਹੈ। ਸੋ ਐਕਚੁਅਲ ਨੁਕਸਾਨ ਤਾਂ ਇਸ ਪੋਜੀਸ਼ਨ ਤੇ ਅ, ਦਾ ਉਹਦਾ ਅ, ਅਨੁਮਾਨ ਲਗਾਉਣਾ ਮੈਂ ਸਮਝਦਾ ਕਿ ਨਹੀਂ ਲੱਗ ਸਕਦਾ ਹੈਗਾ। ਪਰ ਅ, ਇੱਕ ਚੀਜ਼ ਦਾ ਜ਼ਰੂਰ ਵਾਅਦਾ ਕਰਦੇ ਹਾਂ ਸਰਕਾਰ ਵੱਲੋਂ ਕਿ ਸਰਕਾਰ ਪਹਿਲੇ ਦਿਨ ਤੋਂ ਪੱਬਾਂ ਭਾਰ ਹੋ ਕੇ ਇਸ ਨਾਲ ਰਿਲੀਫ ਕਾਰਜਾਂ ਦੇ ਵਿੱਚ ਲੱਗੀ ਹੋਈ ਹੈ। ਔਰ ਸਭ ਤੋਂ ਵੱਡੀ ਦੇਖੋ, ਇਹੋ ਜਿਹੇ ਸਮੇਂ ਦੇ ਵਿੱਚ ਕੋਸ਼ਿਸ਼ ਹੁੰਦੀ ਹੈ ਕਿ ਇਨਸਾਨੀ ਜਾਨ ਬਚਾਈ ਜਾਵੇ, ਡੰਗਰਾਂ ਪਸ਼ੂਆਂ ਦੀ ਜਾਨ ਬਚਾਈ ਜਾਵੇ। ਸੋ ਹਜੇ ਤਾਂ ਰੈਸਕਿਊ ਆਪਰੇਸ਼ਨ ਚੱਲ ਰਿਹਾ ਹੈ। ਇਹਦੇ ਨਾਲ ਨਾਲ ਮੈਂ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰੂੰਗਾ ਕਿ ਕੇਂਦਰ ਸਰਕਾਰ, ਕਿਉਂਕਿ ਫਸਲਾਂ ਦਾ ਬਹੁਤ ਨੁਕਸਾਨ ਹੋਇਆ ਹੈ, ਕੇਂਦਰ ਸਰਕਾਰ ਨਿਗੂਣਾ ਜਾਂ ਮਹਿਜ਼ ਅਠਾਹਠ ਸੌ ਰੁਪਏ ਹੈ ਜਿਹੜਾ ਉਹ ਪਰ ਏਕੜ ਦਿੰਦੀ ਹੈ। ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਦੇ ਆ ਕਿ ਉਹ ਵੀ ਵਧਾਓ, ਲੱਖਾਂ ਏਕੜ ਦਾ ਨੁਕਸਾਨ ਹੈ ਜਿਹੜਾ ਉਹ ਹੋਇਆ। ਸੋ ਅ, ਉਹਨਾਂ ਨੂੰ ਵੀ ਅਪੀਲ ਕਰਦੇ ਆ। ਸੰਗਰੂਰ, ਪਟਿਆਲਾ, ਘੱਗਰ ਦਾ ਇਲਾਕਾ ਜਿਹੜਾ ਉਹ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਬਚਿਆ, ਪਰ ਅਲਰਟ ਰਹਿਣ ਦੀ ਜ਼ਰੂਰਤ ਹੈ। ਸੋ ਸਰਕਾਰ ਦੀ ਨਿਗਾਹ ਬਣੀ ਹੋਈ ਹੈ। ਮੈਂ ਸਮਝਦਾ ਕਿ ਪ੍ਰਮਾਤਮਾ ਸੁੱਖ ਰੱਖੇ, ਬਚਤ ਹੀ ਰਹੇਗੀ। ਉਹ ਇਨਸਾਨੀਅਤ ਦੇ ਤੌਰ ਤੇ ਫਰਜ਼ ਬਣਦਾ ਹੈ ਉਹ ਉਤਰ ਕੇ ਗਰਾਊਂਡ ਦੇ ਉੱਪਰ ਕਰੋ। ਸੋ ਵਿਰੋਧੀਆਂ ਦਾ ਨੂੰ ਵੀ ਮੈਂ ਇਹੀ ਬੇਨਤੀ ਕਰੂੰਗਾ, ਪਰ ਜੇ ਕਿਸੇ ਨੇ ਰਾਜਨੀਤੀ ਕਰਨੀ ਹੈ ਭਾਈ ਆਪਾਂ ਰੋਕ ਵੀ ਨਹੀਂ ਸਕਦੇ, ਉਹ ਕਰ ਲੈਣ। ਆਪਾਂ ਤਾਂ ਸਿਰਫ ਔਰ ਸਿਰਫ ਇਸ ਸਮੇਂ ਇਨਸਾਨੀਅਤ ਦੀ ਡਿਊਟੀ ਨਿਭਾਉਣ ਦਾ ਆਪਣਾ ਸਾਰਿਆਂ ਦਾ ਫਰਜ਼ ਹੈ।
ਸਰ, ਹਰਿਆਣੇ ਨੇ ਪਾਣੀ ਵਾਧੂ।
ਤੇ ਪਹਿਲਾਂ ਤੇ ਪੰਜਾਬ ਨੂੰ ਉਦੋਂ ਕੇਂਦਰ ਨੇ ਵੀ, ਹਰਿਆਣੇ ਨੇ ਵੀ ਬਹੁਤ ਭੰਡਿਆ, ਬਹੁਤ ਨਿੰਦਣ ਦੀ ਕੋਸ਼ਿਸ਼ ਕੀਤੀ। ਆਹੀ ਤਾਂ ਉਦੋਂ ਸੀਐਮ ਸਾਹਿਬ ਦੀ ਸਰਕਾਰ ਵੀ ਤੇ ਅਸੀਂ ਲੋਕ ਸਾਰੇ ਕਹਿ ਰਹੇ ਸੀਗੇ ਕਿ ਜਦੋਂ ਇੱਥੇ ਪਾਣੀ ਚਾਹੀਦਾ ਉਦੋਂ ਕਹਿੰਦੇ ਸਾਨੂੰ ਦੇ ਦਿਓ, ਤੇ ਹੁਣ ਜਦੋਂ ਪਾਣੀ ਹੋ ਗਿਆ ਸੀਐਮ ਸਾਹਿਬ ਨੇ ਚਿੱਠੀ ਲਿਖੀ ਤੇ ਹੁਣ ਕਹਿੰਦੇ ਸਾਨੂੰ ਪਾਣੀ ਚਾਹੀਦਾ ਨਹੀਂ ਹੈਗਾ, ਜਿਹੜਾ ਸਾਡਾ ਕੋਟਾ ਬਣਦਾ ਉਹ ਵੀ ਹਕੀਕਤ। ਜੇ ਤਾਂ ਜਦੋਂ ਮਾਰ ਪੈਣੀ ਹੈ ਉਦੋਂ ਮਾਰ ਕੱਲਾ ਪੰਜਾਬ ਝੱਲੇ, ਤੇ ਜਦੋਂ ਲੋੜ ਹੈ ਉਦੋਂ ਆਪਦੇ ਲੋਕਾਂ ਨੂੰ ਤੇ ਆਪਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਹਰਿਆਣੇ ਨੂੰ ਪਾਣੀ ਦੇਈਏ, ਇਹ ਕਿੱਥੋਂ ਦੀ ਵਾਜਬ ਗੱਲ ਹੈ ਜੀ? ਇਹ ਕਿੱਥੋਂ ਦੀ ਇਨਸਾਨੀਅਤ ਹੈ? ਸੋ ਇਸ ਕਰਕੇ ਇਹ ਚਿੱਠੀ ਲਿਖਣ ਦਾ ਹੀ ਸਾਡਾ ਮਕਸਦ ਇਹੀ ਸੀਗਾ ਕਿ ਭਾਈ ਤੁਸੀਂ ਬਹੁਤ ਪਾਣੀ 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 ਕਰਦੇ ਸੀਗੇ, ਹੁਣ ਲੈ ਲਓ ਭੋਰਾ, ਜੇ ਬਿਪਤਾ ਪਈ ਹੈ ਤੇ ਸੰਭਾਲੋ ਨਾਲ, ਤੇ ਉਹਦੇ ਵਿੱਚ ਪਿੱਛੇ ਹਟ ਗਏ। ਸੋ ਇਸ ਕਰਕੇ ਇਹਦੇ ਨਾਲ ਬੀਜੇਪੀ ਦਾ ਵੀ, ਕੇਂਦਰ ਸਰਕਾਰ ਦਾ ਵੀ, ਹਰਿਆਣਾ ਸਰਕਾਰ ਦਾ ਵੀ ਚਿਹਰਾ ਜਿਹੜਾ ਉਹ ਨੰਗਾ ਹੋ ਗਿਆ, ਖਾਸ ਤੌਰ ਤੇ ਚਿਹਰਾ ਨੰਗਾ ਹੋ ਗਿਆ ਬੀਜੇਪੀ ਦੇ ਉਹਨਾਂ ਲੀਡਰਾਂ ਦਾ, ਪੰਜਾਬ ਵਾਲਿਆਂ ਦਾ, ਜਿਹੜੇ ਉਦੋਂ ਤਾਂ ਉਧਰਲੀ ਬੋਲੀ ਬੋਲਦੇ ਸੀਗੇ ਤੇ ਹੁਣ ਉਹ ਵੀ ਚੁੱਪ ਕਰ ਗਏ।